ਪੂਰੀ ਦੁਨੀਆ ਦੇ ਵਿੱਚ ਡੇਰਾ ਬਿਆਸ ਕਿਉਂ ਪ੍ਰਸਿੱਧ ਹੈ, ਅੱਜ ਇਸ ਐਪੀਸੋਡ ਦੇ ਵਿੱਚ ਦੱਸਾਂਗਾ ਕਿ ਡੇਰਾ ਬਿਆਸ ਨੂੰ ਪੂਰੀ ਦੁਨੀਆ ਦੇ ਵਿੱਚ ਕਿਉਂ ਇੰਨਾ ਪਿਆਰ, ਇੰਨਾ ਸਤਿਕਾਰ ਤੇ ਇੰਨੀ ਇੱਜ਼ਤ ਦਿੱਤੀ ਜਾਂਦੀ ਹੈ। ਇਸ ਐਪੀਸੋਡ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਭੰਡ ਪੰਜਾਬ ਦੇ ਟੀਵੀ ਚੈਨਲ ਤੇ ਤੁਸੀਂ ਵੇਖ ਸਕਦੇ ਹੋ। ਦੋਸਤੋ, ਅੱਜ ਦਾ ਐਪੀਸੋਡ ਬੜਾ ਖਾਸ ਹੋਣ ਵਾਲਾ ਹੈ। ਤੁਸੀਂ ਦੇਖੋ ਕਿ ਪੂਰੀ ਦੁਨੀਆ ਦੇ ਵਿੱਚ ਡੇਰਾ ਬਿਆਸ ਨੂੰ ਬੜਾ ਪਿਆਰ ਦਿੱਤਾ ਜਾਂਦਾ ਹੈ। ਡੇਰਾ ਬਿਆਸ ਜਿੱਥੇ ਕਿ ਸਿਰਫ ਤਾਂ ਸਿਰਫ ਉਸ ਨਾਮ ਦਾਨ ਦੀ ਗੱਲ ਕੀਤੀ ਜਾਂਦੀ ਹੈ ਕਿ ਜਿਸ ਦੇ ਨਾਲ ਸਾਡੀ ਜ਼ਿੰਦਗੀ ਦਾ ਪਾਰ ਉਤਾਰਾ ਹੋਣਾ ਹੈ। ਝੂਠੇ ਰੀਤੀ ਰਿਵਾਜ਼ਾਂ ਤੋਂ, ਪਖੰਡਵਾਦ ਤੋਂ ਡੇਰਾ ਬਿਆਸ ਹਮੇਸ਼ਾ ਕੋਹਾਂ ਦੂਰ ਹੈ। ਡੇਰਾ ਬਿਆਸ ਦੀ ਵਿਚਾਰਧਾਰਾ ਇਹ ਹੀ ਹੈ ਕਿ ਅਸੀਂ ਜ਼ਿੰਦਗੀ ਦੇ ਵਿੱਚ ਝੂਠੇ ਵਹਿਮਾਂ ਭਰਮਾਂ ਵਿੱਚ ਫਸ ਕੇ ਬਹੁਤ ਸਾਰਾ ਜਿਹੜਾ ਸਮਾਂ ਹੈ ਉਹ ਨਸ਼ਟ ਕਰ ਦਿੰਦੇ ਹਾਂ। ਝੂਠੇ ਵਹਿਮਾਂ ਭਰਮਾਂ ਵਿੱਚ ਫਸ ਕੇ ਆਪਾਂ ਆਪਣੇ ਆਪ ਨੂੰ ਵੀ ਬਰਬਾਦ ਕਰ ਦਿੰਦੇ ਹਾਂ, ਪਰ ਹੱਥ ਪੱਲੇ ਸਾਡੇ ਕੁਝ ਨਹੀਂ ਆਉਂਦਾ। ਜੇਕਰ ਸੱਚਮੁੱਚ ਅਸੀਂ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣਾ ਹੈ ਤੇ ਸਾਨੂੰ ਉਸ ਨਾਮ ਦਾਨ ਦੇ ਨਾਲ ਜੁੜਨਾ ਚਾਹੀਦਾ ਹੈ ਜੋ ਨਾਮ ਦਾਨ ਕਿਸੇ ਪੂਰਨ ਸੰਤ ਮਹਾਤਮਾ ਤੋਂ ਮਿਲਦਾ ਹੈ। ਦੂਸਰੇ ਪਾਸੇ ਜੇ ਗੱਲ ਕਰੀਏ ਤਾਂ ਡੇਰਾ ਬਿਆਸ ਦੇ ਬਣੇ ਸਤਸੰਗ ਘਰ ਇੱਕ ਬਹੁਤ ਹੀ ਆਕਰਸ਼ਿਤ ਨਜ਼ਰ ਆਉਂਦੇ ਨੇ। ਤੁਸੀਂ ਵੇਖਦੇ ਹੋ ਕਿ ਗ੍ਰੀਨ ਫੁਲਵਾੜੀ ਹੈ, ਸਤਸੰਗ ਘਰਾਂ ਵਿੱਚ ਦਰਖਤ ਲੱਗੇ ਹੋਏ ਨੇ, ਖੂਬਸੂਰਤ ਬਿਲਡਿੰਗਾਂ ਬਣੀਆਂ ਹੋਈਆਂ ਨੇ, ਮਤਲਬ ਇੱਕ ਅਲੱਗ ਤਰ੍ਹਾਂ ਦਾ ਸੈਕਟਰੀਏਟ ਜਿਹੜਾ ਹੈ ਉਹ ਨਜ਼ਰ ਆਉਂਦਾ ਹੈ ਔਰ ਜਿਸ ਦੀ ਪਹਿਲੀ ਦਿੱਖ ਨੂੰ ਦੇਖਦਿਆਂ ਹੀ ਸਾਡੀਆਂ ਅੱਖਾਂ ਖੁੱਲ੍ਹ ਜਾਂਦੀਆਂ ਨੇ। ਔਰ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਮੌਜੂਦਾ ਸੰਤ ਸਤਿਗੁਰ ਸਿਰਫ ਤਾਂ ਸਿਰਫ ਲੋਕਾਂ ਨੂੰ ਵਹਿਮਾਂ ਭਰਮਾਂ ਵਿੱਚੋਂ ਕੱਢਣ ਵਾਸਤੇ ਭੰਡਾਰੇ ਕਰਦੇ ਨੇ। ਹਰ ਐਤਵਾਰ, ਹਰ ਬੁੱਧਵਾਰ ਸਤਸੰਗ ਹੁੰਦੇ ਨੇ, ਕਿਤੇ ਸੋਮਵਾਰ ਸਤਸੰਗ ਹੁੰਦੇ ਨੇ। ਔਰ ਜਦੋਂ ਜਦੋਂ ਵੀ ਮਤਲਬ ਦੇਸ਼ ਦੇ ਉੱਪਰ ਕੁਦਰਤੀ ਆਫਤ ਆਈ ਹੈ ਤਾਂ ਡੇਰਾ ਬਿਆਸ ਸਭ ਤੋਂ ਪਹਿਲਾਂ ਔਰ ਪਹਿਲੀਆਂ ਕਤਾਰਾਂ ਦੇ ਵਿੱਚ ਨਜ਼ਰ ਆਉਂਦਾ ਹੈ। ਦੋਸਤੋ, ਡੇਰਾ ਬਿਆਸ ਇੱਕ ਆਸਥਾ ਦਾ ਕੇਂਦਰ ਹੈ ਜਿੱਥੇ ਸਿਰਫ ਤਾਂ ਸਿਰਫ ਉਸ ਪਰਮਪਿਤਾ ਪਰਮਾਤਮਾ ਨੂੰ ਜੋੜਨ ਦੀ, ਉਸ ਪਰਮਪਿਤਾ ਪਰਮਾਤਮਾ ਦੀ ਦਇਆ ਬਖਸ਼ਿਸ਼ ਲੈਣ ਵਾਸਤੇ ਹੀ ਉਸ ਵਿਚਾਰਧਾਰਾ ਨੂੰ ਲੈ ਕੇ ਚੱਲਦਾ ਹੈ। ਤੁਸੀਂ ਦੇਖੋ ਕਿ ਇਹ ਡੇਰਾ ਬਿਆਸ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਦੇਸ਼ ਦਾ ਬਟਵਾਰਾ ਹੋਇਆ ਤਾਂ ਉਸ ਵੇਲਾ ਸ਼ਰਨਾਰਥੀ ਕੈਂਪ ਲੱਗੇ।
ਉਸ ਵੇਲੇ ਗੱਦੀ ਨਸ਼ੀਨ ਡੇਰਾ ਬਿਆਸ ਦੇ ਮੁਖੀ ਬਾਬਾ ਸਾਵਣ ਸਿੰਘ ਜੀ ਨੇ ਸ਼ਰਨਾਰਥੀ ਕੈਂਪ ਲਗਾ ਕੇ ਉਹਨਾਂ ਦੀ ਕਿਸ ਤਰ੍ਹਾਂ ਮਦਦ ਕੀਤੀ। ਦੇਸ਼ ਦੀ ਵੰਡ ਦੇ ਵਿੱਚ ਉੱਨੀ ਸੌ ਸੰਤਾਲੀ ਵੇਲੇ ਬਹੁਤ ਸਾਰੇ ਸਤਸੰਗੀ ਜਿਹੜੇ ਮੁਸਲਿਮ ਭਾਈਚਾਰੇ ਦੇ ਨਾਲ ਵੀ ਸੰਬੰਧਿਤ ਸਨ, ਉਹਨਾਂ ਨੂੰ ਮਜਬੂਰੀ ਬਸ ਇੱਧਰਲਾ ਇਲਾਕਾ ਛੱਡ ਕੇ ਨਵੇਂ ਬਣੇ ਪਾਕਿਸਤਾਨ ਦੇ ਵਿੱਚ ਜਾਣਾ ਪਿਆ ਸੀ। ਤਾਂ ਆਉਣ ਜਾਣ ਵਾਲੇ ਕੋਈ ਕਿਸੇ ਬਿਮਾਰੀ ਤੋਂ ਪੀੜਤ ਸੀ, ਕੋਈ ਕਿਸੇ ਪਾਸਿਓਂ, ਕੋਈ ਕਿਸੇ ਪਾਸਿਓਂ ਪਰੇਸ਼ਾਨ ਸੀਗਾ। ਜਿੰਨੇ ਵੀ ਪੀੜਤ ਲੋਕ ਸੀਗੇ, ਉਹਨਾਂ ਦੀ ਰਾਹਤ ਵਾਸਤੇ ਬਾਬਾ ਸਾਵਣ ਸਿੰਘ ਜੀ ਨੇ ਬਕਾਇਦਾ ਤੌਰ ਤੇ ਕੈਂਪ ਲਗਾਏ, ਸ਼ਿਵਰ ਲਗਾਏ। ਉਹਨਾਂ ਨੂੰ ਉੱਥੇ ਲੰਗਰ ਪ੍ਰੋਵਾਈਡ ਕੀਤਾ ਗਿਆ, ਦਵਾਈਆਂ ਦਿੱਤੀਆਂ ਗਈਆਂ, ਕੱਪੜੇ ਦਿੱਤੇ ਗਏ। ਮਤਲਬ ਜਿਸ ਤਰ੍ਹਾਂ ਦੀ ਵੀ ਡੇਰੇ ਵੱਲੋਂ ਮਦਦ ਕਰਨੀ ਸੀ, ਉਸ ਤਰ੍ਹਾਂ ਦੀ ਮਦਦ ਕੀਤੀ ਗਈ। ਸੋ ਡੇਰਾ ਬਿਆਸ ਦੀ ਉਸ ਪਰੰਪਰਾ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅੱਜ ਜਦੋਂ ਭਾਰਤ ਤੇ ਪਾਕਿਸਤਾਨ ਦੀ ਜੰਗ ਦੀ ਦੀਆਂ ਗੱਲਾਂ ਚੱਲ ਰਹੀਆਂ ਨੇ ਤੇ ਸਰਹੱਦੀ ਇਲਾਕਿਆਂ ਦੇ ਉੱਪਰ ਮੌਜੂਦਾ ਸਤਿਗੁਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਹੋਰਾਂ ਨੇ ਵੀ ਸ਼ਰਨਾਰਥੀ ਕੈਂਪ ਲਗਾਏ ਨੇ। ਮਤਲਬ ਇਹ ਪਰੰਪਰਾ ਜਿਹੜੀ ਉੱਨੀ ਸੌ ਸੰਤਾਲੀ ਤੋਂ ਚੱਲਦੀ ਆ ਰਹੀ ਹੈ, ਉਹ ਅਜੇ ਤੱਕ ਵੀ ਕੰਟੀਨਿਊ ਹੈ। ਸੋ ਆਪਾਂ ਤਾਂ ਇਹੀ ਕਹਾਂਗੇ ਦੋਸਤੋ ਕਿ ਡੇਰਾ ਬਿਆਸ ਇੱਕ ਅਜਿਹਾ ਸਥਾਨ ਹੈ ਜਿੱਥੇ ਜਾ ਕੇ ਸੱਚਮੁੱਚ ਮਨ ਨੂੰ ਬੜਾ ਸਕੂਨ ਮਿਲਦਾ ਹੈ, ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ। ਜਦੋਂ ਮੌਜੂਦਾ ਸਤਿਗੁਰ ਦੇ ਦਰਸ਼ਨ ਹੁੰਦੇ ਨੇ, ਸਤਸੰਗ ਹੁੰਦਾ ਹੈ, ਇੱਕ ਵਾਰੀ ਤਾਂ ਅਸੀਂ ਇਹ ਦੁਨੀਆ ਨੂੰ ਭੁੱਲ ਜਾਂਦੇ ਹਾਂ, ਪਰ ਕਲਯੁਗੀ ਜੀਵ ਹਾਂ, ਕੀ ਕਰ ਸਕਦੇ ਹਾਂ। ਜਦੋਂ ਅਸੀਂ ਬਾਬ ਡੇਰੇ ਤੋਂ ਵਾਪਸ ਆਉਂਦੇ ਹਾਂ ਤੇ ਉਹੀ ਟੈਲੀਫੋਨ ਤੇ ਉਹੀ ਮੋਬਾਈਲਾਂ ਤੇ ਗੱਲਾਂ ਬਾਤਾਂ, ਮਤਲਬ ਕਿਤੇ ਨਾ ਕਿਤੇ ਦੁਨੀਆ ਦੇ ਰੰਗ ਦੇ ਵਿੱਚ ਅਸੀਂ ਰੰਗੇ ਜਾਂਦੇ ਹਾਂ। ਦੁਨੀਆ ਦੇ ਰੰਗ ਵਿੱਚ ਨਾ ਰੰਗੇ ਜਾਈਏ, ਇਸ ਕਰਕੇ ਸਾਨੂੰ ਪੂਰਨ ਸੰਤ ਮਹਾਤਮਾ ਸਤਸੰਗਾਂ ਦੇ ਵਿੱਚ ਦੱਸਦੇ ਨੇ ਕਿ ਇਹ ਦੁਨੀਆ ਸਿਰਫ ਰੰਗ ਬਰੰਗੀ ਨਜ਼ਰ ਆਉਂਦੀ ਹੈ, ਅੰਦਰੋਂ ਇਹ ਸਾਰੀ ਖੋਖਲੀ ਦੀ ਖੋਖਲੀ ਹੈ। ਸੋ ਦੋਸਤੋ, ਅਲੱਗ-ਅਲੱਗ ਐਪੀਸੋਡਸ ਦੇ ਵਿੱਚ ਮੈਂ ਕੋਸ਼ਿਸ਼ ਕਰਿਆ ਕਰਾਂਗਾ ਕਿ ਡੇਰੇ ਡੇਰਾ ਬਿਆਸ ਦੇ ਇਤਿਹਾਸ ਦੇ ਨਾਲ ਆਪ ਜੀ ਨੂੰ ਜੋੜਨ ਵਾਸਤੇ, ਆਪ ਜੀ ਦੇ ਬੱਚਿਆਂ ਨੂੰ ਪ੍ਰੇਰਿਤ ਕਰਨ ਵਾਸਤੇ ਸਾਨੂੰ ਹਰ ਸਤਸੰਗ ਜਿਹੜਾ ਹੈ ਉਹ ਆਪਣੇ ਨਜ਼ਦੀਕੀ ਸਤਸੰਗ ਘਰਾਂ ਦੇ ਵਿੱਚ ਜਾ ਕੇ ਸੁਣਨਾ ਚਾਹੀਦਾ ਹੈ। ਬੱਚਿਆਂ ਨੂੰ ਸਪੈਸ਼ਲ ਕਰਕੇ ਲਿਜਾਣਾ ਚਾਹੀਦਾ ਹੈ, ਕਿਉਂਕਿ ਬੱਚੇ ਕੱਲ੍ਹ ਇਹਨਾਂ ਨੇ ਹੀ ਸਤਸੰਗ ਘਰਾਂ ਦੇ ਵਿੱਚ ਕਿਸੇ ਨੇ ਸੈਕਟਰੀ ਬਣਨਾ ਹੈ, ਕਿਸੇ ਨੇ ਪਾਠੀ ਬਣਨਾ ਹੈ, ਕਿਸੇ ਨੇ ਮੈਂਬਰ ਬਣਨਾ ਹੈ। ਔਰ ਜਦੋਂ ਹੁਣ ਤੱਕ ਹੁਣ ਆਪਾਂ ਬੱਚਿਆਂ ਨੂੰ ਚੇਟਕ ਲਾਵਾਂਗੇ ਸਤਸੰਗ ਘਰਾਂ ਵਿੱਚ ਲਿਜਾਣ ਦੀ, ਤਾਂ ਆਉਣ ਵਾਲੇ ਸਮੇਂ ਵਿੱਚ ਸਾਨੂੰ ਬੱਚੇ ਬਿਲਕੁਲ ਸਾਡੇ ਮੁਤਾਬਕ ਹੀ ਨਜ਼ਰ ਆਉਣਗੇ, ਕਿਉਂਕਿ ਨਸ਼ਿਆਂ ਦੇ ਦੌਰ ਦੇ ਵਿੱਚ ਬੱਚੇ ਉਹੀ ਬਹਿੰਦੇ ਨੇ ਜਿਹੜੇ ਮਾਤਾ ਪਿਤਾ ਦੇ ਨਾਲ ਉਹਨਾਂ ਦੀ ਉਂਗਲੀ ਪਕੜ ਕੇ ਨਹੀਂ ਜਾਂਦੇ। ਸੋ ਬੱਚਿਆਂ ਨੂੰ ਇਕੱਲੇ ਨਾ ਛੱਡਿਓ, ਉਹਨਾਂ ਨੂੰ ਸਤਸੰਗ ਘਰਾਂ ਦੇ ਵਿੱਚ ਜ਼ਰੂਰ ਲੈ ਕੇ ਜਾਓ। ਸੋ ਦੋਸਤੋ, ਅਗਲੇ ਐਪੀਸੋਡ ਦੇ ਵਿੱਚ ਮੈਂ ਸਤਸੰਗ ਬਿਆਸ ਦੇ ਇਤਿਹਾਸ ਨੂੰ ਅਗਲੇ ਐਪੀਸੋਡ 'ਚ ਹੋਰ ਦੱਸਾਂਗਾ। ਤੁਸੀਂ ਭੰਡ ਪੰਜਾਬ ਦੇ ਟੀਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਹਰ ਤਰ੍ਹਾਂ ਦੀ ਹਰ ਅਪਡੇਟ ਜਿਹੜੀ ਵੀਡੀਓ ਉਹ ਤੁਹਾਡੇ ਤੱਕ ਪਹੁੰਚੇ। ਜੁੜੇ ਰਹੋ ਭੰਡ ਪੰਜਾਬ ਦੇ ਟੀਵੀ ਚੈਨਲ ਦੇ ਨਾਲ।